ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਬੂਈਆਂ ਵਾਲਾ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਜਾਂਦਾ। ਨੇੜੇ ਮੇਨ ਸ਼ਹਿਰ, ਮੇਨ ਕਸਬਾ ਤਲਵੰਡੀ ਭਾਈ ਧੰਨਾ ਸ਼ਹੀਦ ਇਹਦੇ ਆਂਢ ਗੁਆਂਢ ਰਹਿ ਜਾਂਦੇ ਆ। ਤੇ ਬੂਈਆਂ ਵਾਲੇ ਨਗਰ ਦੇ ਵਿੱਚੋਂ ਤੁਹਾਨੂੰ ਇੱਕ ਨੀਲੀ ਰਾਵੀ ਦੀ ਮੱਝ ਵਿਖਾਵਾਂਗੇ ਸੱਜਣੋ। ਘਰੇਲੂ ਪਰਿਵਾਰ ਕੋਲੇ ਘਰੇ ਰੱਖੇ ਹੋਏ ਪਸ਼ੂ ਆ, ਉਹਨਾਂ ਦੇ ਵਿੱਚੋਂ ਇੱਕ ਮੱਝ ਵਿਕਰੀ ਵਾਲੀ ਆ। ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜਿਹੜੇ ਸੱਜਣ ਦੇ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਆਪਣੀ ਖਰੀਦਦਾਰੀ ਕਰਿਓ। ਇਹ ਵੀ ਤੁਹਾਡਾ ਵੱਡਾ ਧੰਨਵਾਦ। ਚੰਗਾ ਦੁੱਧ ਚੋਇਆ, ਮਗਰਲੇ ਸੂਏ ਦੀ ਕੱਟੀ ਬਾਈ ਹਰਾਂ ਕੋਲ ਖੜੀ ਆ। ਆਜੋ ਲਈਏ ਜਾਣਕਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਮੇਰਾ ਭਰਾ?
ਵਧੀਆ, ਠੀਕ ਠਾਕ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਨਾਂ ਤੇ ਐਡਰੈਸ ਦੱਸ ਗਈ ਮੇਰਾ ਭਰਾ।
ਨਾਂ ਕਰਨਵੀਰ ਸਿੰਘ ਜੀ, ਡੈਡੀ ਦਾ ਨਾਂ ਜਗਸੀਰ ਸਿੰਘ ਜੀ ਤੇ ਐਡਰੈਸ ਬੂਈਆਂ ਵਾਲਾ ਪਿੰਡ ਜੀ, ਜ਼ਿਲ੍ਹਾ ਫਿਰੋਜ਼ਪੁਰ ਆ ਗਏ।
ਠੀਕ ਆ। ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਨੰਬਰ ਮੇਰੇ ਵੀਰ ਦਾ?
7087992472 ਜੀ।
ਇਹਦੇ ਤੇ ਸੰਪਰਕ ਕਰੇ ਹਨਾ ਆਪਣੇ ਨਾਲ।
ਹਾਂਜੀ ਹਾਂਜੀ
ਵੈਸੇ ਸੱਜਣੋ ਸਕਰੀਨ ਤੇ ਵੀ ਚਲਾਵਾਂਗੇ। ਤੇ ਵੀਰੇ ਇਹ ਮੱਝ ਆਪਣੇ ਘਰ ਦੀ ਆ ਨਾ?
ਹਾਂਜੀ, ਇਹ ਘਰ ਦੀ ਹੈ ਜੀ।
ਇਹ ਸੂਆ ਕਿਹੜਾ ਹੁਣ ਸੂਗੀ?
ਇਹ ਤੀਜਾ ਸੂਆ ਸੂਣਾ ਜੀ ਇਹਨੇ।
ਜਿਵੇਂ ਗਾਂ ਇਹਨੇ ਤੀਸਰਾ ਸੂਆ ਸੂਣਾ, ਤੇ ਦੂਜੇ ਸੂਏ ਆਪਾਂ ਘਰੇ ਹੀ ਚੋਈ ਆ।
ਹਾਂਜੀ
ਹੁਣ ਇਹ ਕਿੰਨਾ ਟਾਈਮ ਪਿਆ ਇਹਦਾ ਸੂਣ ਚ?
ਹਾਂਜੀ, ਘਰੇ ਹੀ ਚੋਈ। ਇਹਦੇ 2 ਮਹੀਨੇ ਰਹਿ ਗਏ ਸੂਣ ਚ, 8 ਮਹੀਨੇ ਦੀ ਗੱਭਣ ਹੈ ਜੀ।
8 ਕੰਪਲੀਟ ਕਰ ਗਈ, 9ਵਾਂ ਲੱਗ ਗਿਆ, 2 ਮਹੀਨੇ ਪਏ ਆ।
ਹਾਂਜੀ, 8 ਕੰਪਲੀਟ ਹੈ ਜੀ, 9ਵਾਂ ਲੱਗ ਗਏ, 2 ਮਹੀਨੇ ਪਏ।
ਓਕੇ। ਤੇ ਵੀਰੇ ਜਿਵੇਂ ਆਪਾਂ ਕੱਚੀ ਵੇਚਦੇ ਆ, ਤੇ ਕਈ ਸੱਜਣਾ ਨੇ ਇਹ ਸੋਚਣਾ ਵੀ ਯਾਰ ਭਾਰ ਨਾ ਕੱਢਦੀ ਹੋ ਜਾਂ ਕੋਈ ਵੀ, ਇਸ ਚੀਜ਼ ਦੀ ਆਪਣੀ ਗਾਰੰਟੀ ਆ।
ਹਾਂਜੀ। ਨਹੀਂ ਨਹੀਂ ਬਈ, ਆਪਣੀ ਫੁੱਲ ਗਾਰੰਟੀ ਹੈ। ਹਾਂਜੀ, ਗਾਰੰਟੀ ਫੁੱਲ ਹੈ ਜੀ।
ਥਾਣ ਅਗਲਾ ਆਪਦੇ ਬੂੰਦ ਬੂੰਦ ਵੇਖ ਲਵੇ ਹਨਾ, ਵੀ ਸਾਰੇ ਪਾਸਿਓਂ ਆਪਣੀ ਫੁੱਲ ਗਾਰੰਟੀ ਆ ਹਨਾ।
ਮੈਂ ਜਿਵੇਂ ਮਰਜ਼ੀ ਚੈੱਕ ਕਰ ਲਈ, ਫੁੱਲ ਗਾਰੰਟੀ ਆਪਣੀ। ਹਾਂਜੀ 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 ਹਾਂਜੀ।
ਟੇਢਾ ਪਟਾ ਵਾ, ਚਾਰੇ ਪੈਰ ਧੋਤੇ ਆ। ਤੇ ਗਾਂ ਟੀਕੇ ਕਿਹੜੇ ਤੋਂ ਗੱਭਣ?
ਇਹ ਅਜੂਬੇ ਤੋਂ ਗੱਭਣ ਆਈ ਆ, ਸਟਰਾ ਵੀ ਆਪਣੇ ਕੋਲ ਹੈਗਾ।
ਅੱਛਾ ਠੀਕ ਆ, ਸਟਰਾ ਵੀ ਵੀਰ ਦੇ ਕੋਲੇ ਆ, ਰੂਪੇ ਤੋਂ ਗੱਭਣ ਆ।
ਹਾਂਜੀ ਹਾਂਜੀ ਹਾਂਜੀ।
ਵੀ ਚੰਗੇ ਮਾਲੀ ਦਾ ਟੀਕਾ ਲਵਾਇਆ ਵੀਰ ਨੇ। ਤੇ ਅੱਗੇ ਜਿਹੜੀ ਇਹਦੇ ਕੋਲੇ ਕੱਟੀ ਮਗਰ ਦਿੱਤੀ ਆਪਣੇ ਕੋਲੇ ਘਰੇ, ਉਹ ਕਿਹਦੀ ਆ?
ਉਹ ਅਲਬਖਸ਼ ਦੀ ਹੈ ਜੀ।
ਅਲਬਖਸ਼ ਦੀ। ਕਿੰਨਾ ਦੁੱਧ ਚੋਂਦਾ ਰਿਹਾ ਮੇਰਾ ਭਰਾ?
ਬਈ 13 ਤੋਂ 14 ਲੀਟਰ ਚੋਇਆ ਆਪਾਂ ਬਈ।
ਆਪਾਂ ਆਪਣੀ ਨਾਰਮਲ ਸੇਵਾ ਤੇ 13 ਤੋਂ 14 ਲੀਟਰ ਦੁੱਧ ਜਿਹੜਾ ਇਹਦਾ ਮਗਰਲੇ ਸੂਏ ਚੋਂਦੇ ਰਹੇ ਹਨਾ।
ਹਾਂਜੀ, ਨਾਰਮਲ ਸੇਵਾ ਤੇ ਜੀ। ਹਾਂਜੀ, ਚੋਇਆ ਜੀ,
ਤੇ ਬਾਕੀ ਚੋਣ ਚਾਨ ਦੀ ਪੋਲੀ ਸੀ।
ਪੂਰੀ ਪੋਲੀ ਹੈ ਜੀ।
ਓਕੇ, ਇਹਦੀ ਹੁਣ ਆਪਾਂ ਤੋਰ ਕਰਾਈਏ ਚੈੱਕ ਮੇਰਾ ਭਰਾ, ਖੋਲ ਖਾ ਮਾੜੀ ਜੀ।
ਹਾਂਜੀ,
ਸੱਜਣੋ ਸੁਭਾਅ ਬਹੁਤ ਚੰਗਾ, ਕੱਦ ਕਾਠ ਚੰਗਾ। ਬਾਕੀ ਆ ਜਿਹੜਾ ਕੱਟ ਇਹਦਾ ਇਧਰਲੇ ਪਾਸੇ ਆ ਗਿਆ ਨਾ, ਇਹ ਹਾਂ ਕੋਈ ਨਹੀਂ ਅੰਦਰ ਹੀ ਲੈ ਜਾ।
ਅੰਦਰ ਹੀ ਬੰਦ।
ਇਹ ਆਹ ਦੇਖੋ, ਇਹ ਬਹੁਤ ਘੱਟ ਮਿਲਦਾ। ਤੇ ਆਹ ਦੇਖੋ ਇਹਦੀ ਮਗਰਲੇ ਸੂਏ ਦੀ ਜਿਹੜੀ ਕੱਟੀ ਆ, ਇਹ ਵੀ ਇਹਦੇ ਕੋਲੇ ਖੜੀ ਆ। ਇੱਥੋਂ ਖੋਲ ਕੇ ਬਾਹਰ ਬੰਨ ਕੇ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਆ। ਆਹ ਦੇਖੋ, ਇੱਥੋਂ ਫੇਰ ਵੀ ਤੁਸੀਂ ਆਪਣੀ ਤਸੱਲੀ ਕਰ ਲਓ।
ਰੁਕ ਜਾ, ਜੇਬ ਚ ਪਾ ਯਾਰ, ਕਾਹਲੀ ਨਾ ਕਰ।
8 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ ਆ। ਤੇ ਸੱਜਣੋ 2 ਮਹੀਨੇ ਜੇ ਕੋਈ ਸੱਜਣ ਕੋਲੇ ਚਾਰ ਪੱਠੇ ਕਿਤੇ ਜੁਗਾੜ ਲੱਗਿਆ ਹੋਇਆ ਤਾਂ ਮੈਂਹ ਲੈ ਕੇ ਲਾ ਲਓ। ਰੇਟ ਆਪਾਂ ਵੀਰ ਹਰਾਂ ਤੋਂ ਕਨਫਰਮ ਕਰਾ ਦੇਣਾ।
ਬਾਕੀ ਬਈ ਸੂਈ ਦੀਆਂ ਵੀਡੀਓ ਆਪਣੇ ਕੋਲ ਸਾਰੀਆਂ ਹੈਗੀਆਂ ਇਹਦੀਆਂ।
ਓਕੇ ਸੱਜਣੋ, ਜਦੋਂ ਮਗਰਲੇ ਸੂਏ ਇਹ ਮੈਂਹ ਸੂਈ, ਇਹ ਵੀ ਵੀਡੀਓ ਤੁਸੀਂ ਭਰਾ ਦੇ ਕੋਲੋਂ ਚੈੱਕ ਕਰ ਸਕਦੇ ਆ। ਬਹੁਤ ਸੋਹਣਾ ਲੇਵਾ ਤਿਆਰ ਕਰਕੇ ਸੂਈ ਸੀ। ਇਹ ਵੱਡੀ ਗੱਲਬਾਤ ਆ ਕਿ ਆਪਾਂ ਨੂੰ ਪ੍ਰੋਪਰ ਡਿਟੇਲ ਸਮੇਤ ਜਿਹੜੀ ਮੱਝ ਮਿਲ ਜਾਣੀ ਆ ਘਰੋਂ। ਜਿਹੜਾ ਸੱਜਣ ਵੀ ਖਰੀਦਦਾ ਆਪਦੀਆਂ ਵੀਡੀਓ ਚੈੱਕ ਕਰ ਲਿਓ। ਵੀਰੇ ਹੁਣ ਰੇਟ ਕੀ ਕਰਾਂਗੇ ਆਪਾਂ ਇਹਦਾ?
ਰੇਟ ਇਹਦਾ ਬਾਈ ਫੋਨ ਤੇ ਹੀ ਕਰਨਾ ਆਪਾਂ।
ਰੇਟ ਇਹਦਾ ਜਿਹੜਾ ਵੀ ਕਰਾਂਗੇ ਆਪਾਂ ਫੋਨ ਤੇ ਕਰਾਂਗੇ, ਜਾਇਜ਼ ਹੀ ਕਰਾਂਗੇ ਨਾ?
ਹਾਂਜੀ ਬਾਈ। ਹਾਂਜੀ, ਜਾਇਜ਼ ਹੀ ਕਰਾਂਗੇ।
ਠੀਕ ਆ, ਧੰਨਵਾਦ। ਸੱਜਣੋ ਐਡਰੈਸ ਇੱਕ ਵਾਰੀ ਫੇਰ ਕਨਫਰਮ ਕਰ ਲਓ, ਕਈ ਵਾਰੀ ਕੋਈ ਚੱਕਰਾਂ 'ਚ ਪੈਂਦਾ। ਇਹ ਤਲਵੰਡੀ ਭਾਈ ਆ ਸੱਜਣੋ, ਨੇੜੇ ਮੇਨ ਸ਼ਹਿਰ ਮੇਨ ਕਸਬਾ ਵੀਰ ਹਰਾਂ ਨੂੰ ਤਲਵੰਡੀ ਭਾਈ ਲੱਗ ਜਾਂਦਾ। ਧੰਨੇ ਸ਼ਹੀਦ ਤੋਂ ਸਿੱਧੀ ਸੜਕ ਬੂਈਆਂ ਵਾਲੇ ਆਉਂਦੀ ਆ। ਮਸ਼ਹੂਰ ਪਿੰਡ ਆ ਸੱਜਣੋ ਬੂਈਆਂ ਵਾਲਾ, ਜਿਹਨੂੰ ਮਰਜ਼ੀ ਪੁੱਛ ਲਿਓ। ਓਕੇ ਰਿਪੋਰਟ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।